ਅੱਜ ਤੁਹਾਡੇ ਨਾਲ ਮੈਂ ਬਾਲ ਕਵਿਤਾਵਾਂ ਲੈ ਕੇ ਹਾਜ਼ਰ ਹੋਇਆ। ਕਾਫ਼ੀ ਦੇਰ ਤੋਂ ਇਹ ਕਵਿਤਾਵਾਂ ਮੇਰੇ ਕੋਲ ਮੇਰੇ ਸ਼ਬਦਾਂ ਦੀ ਉਡੀਕ ਕਰ ਰਹੀਆਂ ਸਨ। ਤੋ ਅੱਜ ਸਬੱਬ ਨਾਲ ਪਹਿਲੀ ਕਵਿਤਾ ਹਾਜ਼ਰ ਹੈ, ਅਸੀਂ ਕਦੋਂ ਇਨਸਾਨ ਬਣਾਂਗੇ। ਅਸੀਂ ਕਦੋਂ ਇਨਸਾਨ ਬਣਾਂਗੇ? ਸਿੱਖ, ਈਸਾਈ, ਬੋਧੀ, ਜੈਨੀ, ਹਿੰਦੂ, ਮੁਸਲਮਾਨ ਬਣੇ ਹਾਂ, ਅਸੀਂ ਕਦੋਂ ਇਨਸਾਨ ਬਣਾਂਗੇ? ਵੱਖੋ ਵੱਖਰਾ ਸੋਚਣ ਵਾਲੇ, ਵੱਖੋ ਵੱਖਰਾ ਲੋਚਣ ਵਾਲੇ, ਆਪੋ ਆਪਣੇ ਰੰਗ ਵਿੱਚ ਰੰਗੇ, ਆਪਣੇ ਰੰਗ ਦੀ ਸ਼ਾਨ ਬਣੇ ਹਾਂ। ਕਦੋਂ ਤਿਰੰਗੇ ਦੇ ਰੰਗਾਂ ਨਾਲ ਭਾਰਤ ਮਾਂ ਦੀ ਸ਼ਾਨ ਬਣਾਂਗੇ? ਅਸੀਂ ਕਦੋਂ ਇਨਸਾਨ ਬਣਾਂਗੇ? ਊਚ ਨੀਚ ਤੇ ਜਾਤ ਪਾਤ ਦਾ ਵੱਖਰਾ ਇੱਕ ਤੂਫਾਨ ਬਣੇ ਹਾਂ। ਹੁਣ ਤੀਕਰ ਸ਼ੈਤਾਨ ਬਣੇ ਹਾਂ, ਹੋਰਾਂ ਲਈ ਹੈਵਾਨ ਬਣੇ ਹਾਂ। ਧਰਮੋ ਧਰਮੀ, ਕਰਮੋ ਕਰਮੀ, ਅਸੀਂ ਕਦੋਂ ਈਮਾਨ ਬਣਾਂਗੇ? ਅਸੀਂ ਕਦੋਂ ਇਨਸਾਨ ਬਣਾਂਗੇ? ਰਲ ਕੇ ਰਹੀਏ, ਰਲ ਕੇ ਸਹੀਏ, ਦੁੱਖ ਸੁੱਖ ਅੰਦਰ ਮਿਲ ਕੇ ਰਹੀਏ। ਇੱਕ ਦੂਜੇ ਦੇ ਕੰਮ ਆਉਣ ਲਈ ਇੱਕ ਦੂਜੇ ਦਾ ਮਾਨ ਬਣਾਂਗੇ। ਨਫ਼ਰਤ, ਕੀਨਾ, ਸਾੜਾ ਛੱਡ ਕੇ ਸਾਂਝਾ ਕੌਮੀ ਗਾਣ ਬਣਾਂਗੇ। ਅਸੀਂ ਕਦੋਂ ਇਨਸਾਨ ਬਣਾਂਗੇ? ਭਾਰਤ ਫੁੱਲਾਂ ਦਾ ਗੁਲਦਸਤਾ, ਭਾਂਤ ਭਾਂਤ ਦੇ ਫੁੱਲ ਗੁਲਾਬੀ, ਪੀਲੇ, ਨੀਲਾ, ਲਾਲ, ਉਨਾਬੀ, ਆਪੋ ਆਪਣੀ ਖੁਸ਼ਬੂ ਸਭ ਦੀ, ਹਰ ਮਨ ਦੇ ਮਹਿਮਾਨ ਬਣਾਂਗੇ। ਅਸੀਂ ਕਦੋਂ ਇਨਸਾਨ ਬਣਾਂਗੇ? ਭਾਰਤ ਮਾਂ ਦੀ ਅੱਖ ਦੇ ਤਾਰੇ, ਹਿੰਦੂ ਮੁਸਲਮਾਨ ਪਿਆਰੇ, ਬੋਧੀ ਜੈਨੀ ਸਿੱਖ ਨਿਆਰੇ, ਊਚ ਨੀਚ ਤੋਂ ਜਿਹੜੇ ਹਾਰੇ, ਭਾਰਤ ਦੇ ਸਭ ਰਾਜ ਦੁਲਾਰੇ, ਪੁੱਛਣ ਸਾਨੂੰ ਚੰਨ ਸਿਤਾਰੇ, ਭਾਰਤ ਦਾ ਵਰਦਾਨ ਬਣਾਂਗੇ। ਅਸੀਂ ਕਦੋਂ ਇਨਸਾਨ ਬਣਾਂਗੇ? ਅਸੀਂ ਕਦੋਂ ਇਨਸਾਨ ਬਣਾਂਗੇ? ਇਸੇ ਹੀ ਰੰਗ ਵਿੱਚ ਮੇਰੀ ਦੂਸਰੀ ਕਵਿਤਾ ਹੈ, ਪਹਿਲਾਂ ਹੈ ਇਨਸਾਨ ਬਣਾਇਆ। ਸਿੱਖ, ਈਸਾਈ, ਬੋਧੀ, ਜੈਨੀ, ਹਿੰਦੂ ਮੁਸਲਮਾਨ ਬਣਾਇਆ, ਜਾਤਾਂ ਪਾਤਾਂ ਵਿੱਚ ਵੰਡਣ ਤੋਂ ਪਹਿਲਾਂ ਸੀ ਇਨਸਾਨ ਬਣਾਇਆ। ਅੱਖਾਂ, ਨੱਕ ਤੇ ਕੰਨ ਬਣਾਏ, 10 ਉਂਗਲਾਂ ਦੇ ਦੋ ਹੱਥ ਲਾਏ, ਸੋਚਣ ਸਮਝਣ ਜਿਸ ਨੇ ਲਾਇਆ, ਪਹਿਲਾਂ ਉਸ ਇਨਸਾਨ ਬਣਾਇਆ। ਜੰਗਲ, ਜੂਹਾਂ, ਪਰਬਤ ਬੇਲੇ, ਨਦੀਆਂ ਝਰਨੇ ਵਗਦੇ ਵੇਲੇ, ਤੈਨੂੰ ਵੇਖਣ ਚੰਨ ਸਿਤਾਰੇ, ਸੂਰਜ ਤੈਨੂੰ ਵੇਖਣ ਆਇਆ। ਸਭ ਲਈ ਪੌਣ ਤੇ ਪਾਣੀ ਇੱਕੋ, ਰੁੱਤਾਂ ورکھਾ ਹਾਣੀ ਇੱਕੋ। ਸਭ ਲਈ ਪੌਣ ਤੇ ਪਾਣੀ ਇੱਕੋ, ਰੁੱਤਾਂ ਵਰਖਾ ਹਾਣੀ ਇੱਕੋ। ਸਭ ਕੁਝ ਸਾਂਝਾ ਇੱਕੋ ਜਿਹਾ, ਇੱਕੋ ਜਿਹਾ ਨਾਮ ਧਰਾਇਆ। ਤੈਨੂੰ ਵੰਡਣ ਵਾਲੇ ਦੱਸਣ, ਕਿਸ ਧਰਤੀ ਤੇ ਹੁਣ ਉਹ ਵਸਣ। ਤੂੰ ਕੁਦਰਤ ਦਾ, ਕੁਦਰਤ ਤੇਰੀ, ਕੁਦਰਤ ਨੇ ਇਨਸਾਨ ਬਣਾਇਆ। ਧਰਮ ਬਣਾਏ ਤੇਰੇ ਆਪਣੇ, ਕੁਦਰਤ ਨੇ ਈਮਾਨ ਬਣਾਇਆ। ਪਹਿਲਾਂ ਸੀ ਇਨਸਾਨ ਬਣਾਇਆ, ਪਹਿਲਾਂ ਸੀ ਇਨਸਾਨ ਬਣਾਇਆ। ਤੀਸਰੀ ਕਵਿਤਾ ਮੇਰੀ ਹੈ, ਬਾਲ ਕਵਿਤਾਵਾਂ ਨੇ ਜਿਹੜੀਆਂ ਅਸੀਂ ਸਮਝਦੇ ਹਾਂ ਕਿ ਬੱਚਿਆਂ ਲਈ, ਬੱਚਿਆਂ ਦੀਆਂ ਪਾਠ ਪੁਸਤਕਾਂ ਵਿੱਚ ਸ਼ਾਮਲ ਹੋਣੀਆਂ ਚਾਹੀਦੀਆਂ ਨੇ। ਚਾਹ ਤੇ ਦੁੱਧ ਦੀ ਬਹਿਸ। ਚਾਹ ਕਹੇ ਮੈਂ ਸਭ ਦੀ ਚਾਹ, ਸਭ ਲਈ ਮੈਂ ਬਣਾਵਾਂ ਰਾਹ। ਇੱਕ ਕੱਪ ਮੇਰਾ ਰੋਜ਼ ਸਵੇਰੇ, ਦੇਵਾਂ ਮੈਂ ਥਕੇਵਾਂ ਲਾਹ। ਕੋਈ ਆਖੇ ਮੇਰੀ ਚਾਹ, ਕੋਈ ਆਖੇ ਚਾਹ ਦੀ ਚਾਹ, ਮੈਂ ਆਖਾਂ ਮੈਂ ਸਭ ਦੀ ਚਾਹ, ਸਭ ਲਈ ਰੋਜ਼ ਬਣਾਵਾਂ ਰਾਹ। ਦੁੱਧ ਕਹੇ ਮੈਂ ਚਿੱਟਾ ਦੁੱਧ, ਪੀਵੇ ਜਿਹੜਾ ਸਾਵੀ ਬੁੱਧ। ਗਾਈਆਂ ਮਹੀਆਂ ਤੋਂ ਮੈਂ ਆਵਾਂ, ਕਿਹੜਾ ਮੇਰੇ ਵਰਗਾ ਸੁੱਧ। ਦੁੱਧ ਕਹੇ ਮੈਂ ਚਿੱਟਾ ਦੁੱਧ, ਤਾਕਤ ਦੇਵਾਂ, ਫੁਰਤੀ ਦੇਵਾਂ, ਮੈਂ ਕਣ ਕਣ ਨੂੰ ਸ਼ਕਤੀ ਦੇਵਾਂ, ਮੈਂ ਮੱਖਣ, ਮੈਂ ਖੋਇਆ ਦੁੱਧ। ਦੁੱਧ ਕਹੇ ਮੈਂ ਚਿੱਟਾ ਦੁੱਧ। ਚਾਹ ਆਖੇ ਮੈਂ ਦਫ਼ਤਰ ਜਾਵਾਂ, ਹਰ ਟੇਬਲ ਤੇ ਰੌਣਕ ਲਾਵਾਂ, ਗੱਲਾਂ ਬਾਤਾਂ ਚਾਹ ਦੀ ਚੁਸਕੀ, ਗੱਪਾਂ ਸ਼ੱਪਾਂ ਚਾਹ ਦੀ ਚੁਸਕੀ, ਨਵੇਂ ਨਵੇਂ ਮੈਂ ਮਿੱਤਰ ਬਣਾਵਾਂ, ਨਵੇਂ ਵਿਚਾਰਾਂ ਨੂੰ ਲੈ ਆਵਾਂ। ਕਾਗਜ਼ ਕਲਮ ਤੇ ਹੁਣ ਕੰਪਿਊਟਰ, ਸਾਰੇ ਮੇਰੇ ਲਈ ਟਿਊਟਰ। ਮੈਂ ਕੁਝ ਦੱਸਾਂ, ਉਹ ਕੁਝ ਦੱਸਣ, ਜੇ ਮੈਂ ਹੱਸਾਂ ਤਾਂ ਉਹ ਹੱਸਣ। ਮੇਰੇ ਪਿੱਛੇ ਫੌਜ ਬੜੀ ਹੈ, ਮੇਰੇ ਕਰਕੇ ਮੌਜ ਬੜੀ ਹੈ। ਦੁੱਧ ਆਖਦਾ ਗੋਰਾ ਰੰਗ, ਮੇਰੀ ਤਾਂ ਹਰ ਥਾਂ ਤੇ ਮੰਗ। ਬੱਚਿਆਂ ਦੀ ਮੈਂ ਬੋਤਲ ਅੰਦਰ, ਮੈਂ ਹਰ ਘਰ ਤੇ ਹੋਟਲ ਅੰਦਰ।
ਮੈਂ ਆਪਣੇ ਮਿੱਤਰ ਸਭ ਹਲਵਾਈ, ਮੈਨੂੰ ਤੱਕ ਕੇ ਰੌਣਕ ਆਈ। ਭਰੇ ਡਰੰਮਾਂ ਅੰਦਰ ਦੁੱਧ, ਜੇ ਮੈਂ ਸ਼ੁੱਧ, ਫਿਰ ਸਭ ਕੁਝ ਸ਼ੁੱਧ। ਮੇਰੇ ਕਾਰਨ ਕਰਨ ਕਮਾਈ, ਵੇਚਣ ਸਭ ਮੇਰੀ ਮਠਿਆਈ। ਹੋਏ ਦੁਸਹਿਰਾ ਜਾਂ ਦੀਵਾਲੀ, ਦੁੱਧ ਬਿਨਾਂ ਨਾ ਕਿਸਮਤ ਵਾਲੀ। ਕਈ ਘਰਾਂ ਦਾ ਕਾਰੋਬਾਰ, ਲੱਗੀ ਰਹਿੰਦੀ ਰੋਜ਼ ਬਹਾਰ। ਐਨੇ ਨੂੰ ਦੋ ਮੁੰਡੇ ਆਏ, ਵੇਖਣ ਨੂੰ ਉਹ ਸੀ ਘਬਰਾਏ। ਚਾਹ ਵਾਲੇ ਨੂੰ ਰਹੇ ਸੁਣਾ, ਜਲਦੀ ਚਾਹ ਦੇ ਕੱਪ ਬਣਾ। ਦੂਜਾ ਕਹਿੰਦਾ, ਛੱਡ ਪਰਾਂ, ਦੁੱਧ ਦੇ ਵਿੱਚ ਤੂੰ ਪੱਤੀ ਪਾ। ਚਾਹ ਹੋਵੇ ਤਾਂ ਥੋੜ੍ਹੀ ਹੋਵੇ, ਪੀ ਕੇ ਚਾਹ ਨਾ ਕੋਈ ਰੋਵੇ। ਦੁੱਧ ਬਿਨਾਂ ਇਹ ਕਾਲੀ ਚਾਹ, ਜਿਹੜਾ ਪੀਵੇ ਨਿਕਲੇ ਆਹ। ਭੋਰਾ ਦੁੱਧ ਮਲਾਈ ਹੋਵੇ, ਭੋਰਾ ਕਰੀਮ ਰਲਾਈ ਹੋਵੇ। ਦੋਹਾਂ ਦੀ ਹੈ ਪੱਕੀ ਯਾਰੀ, ਦੇਵੋ ਝਗੜਾ ਹੁਣੇ ਮੁਕਾ। ਤੇ ਜਿੱਥੇ ਚਾਹ ਤੇ ਉੱਥੇ ਰਾਹ, ਜਿੱਥੇ ਚਾਹ ਉੱਥੇ ਰਾਹ। ਇੱਕ ਹੋਰ ਕਵਿਤਾ ਹੈ, ਥੋੜ੍ਹੇ ਵੱਖਰੇ ਰੰਗ ਦੀ ਹੈ, ਨਵੀਂ ਬਹਾਰ, ਲੇਕਿਨ ਇਹ ਵੀ ਬਾਲ ਕਵਿਤਾ ਹੈ। ਸਮੁੰਦਰੋਂ ਆਰ, ਸਮੁੰਦਰੋਂ ਪਾਰ, ਸਮੇਂ ਦੀ ਨਵੀਂਓ ਨਵੀਂ ਬਹਾਰ। ਕਦੇ ਕੋਈ ਆਵੇ ਤੇ ਕੋਈ ਜਾਵੇ, ਨਵੀਆਂ ਖਬਰਾਂ ਕੱਢ ਲਿਆਵੇ, ਸਭ ਨੂੰ ਮਿੰਟੋ ਮਿੰਟ ਪਹੁੰਚਾਵੇ, ਭਾਵੇਂ ਛਪਦੀ ਨਹੀਂ ਅਖਬਾਰ, ਸਮੇਂ ਦੀ ਨਵੀਂਓ ਨਵੀਂ ਬਹਾਰ। ਇਸ ਦੇ ਹਰ ਬੰਦ ਵਿੱਚ ਸਾਡੀ ਅੱਜ ਦੀ ਜਿਹੜੀ ਮਾਡਰਨ ਟੈਕਨੋਲੋਜੀ ਹੈ, ਉਹਦੀ ਇੱਕ ਅੰਗ ਦੀ ਚਰਚਾ ਹੋਈ ਹੈ। ਸਮੁੰਦਰੋਂ ਆਰ, ਸਮੁੰਦਰੋਂ ਪਾਰ, ਸਮੇਂ ਦੀ ਨਵੀਂਓ ਨਵੀਂ ਬਹਾਰ। ਕਦੇ ਕੋਈ ਆਵੇ ਤੇ ਕੋਈ ਜਾਵੇ, ਨਵੀਆਂ ਖਬਰਾਂ ਕੱਢ ਲਿਆਵੇ, ਸਭ ਨੂੰ ਮਿੰਟੋ ਮਿੰਟ ਪਹੁੰਚਾਵੇ, ਭਾਵੇਂ ਛਪਦੀ ਨਹੀਂ ਅਖਬਾਰ, ਸਮੇਂ ਦੀ ਨਵੀਂਓ ਨਵੀਂ ਬਹਾਰ। ਕਿਸੇ ਨੂੰ ਦਈਏ ਤੇ ਕੁਝ ਲਈਏ, ਪਾਈਏ ਮੁੱਲ ਤੇ ਵਿਕਦੀ ਦਈਏ, ਨਾ ਕੁਝ ਲੈਣਾ ਨਾ ਕੁਝ ਦੇਣਾ, ਇਹ ਬਸ ਅੱਖਰਾਂ ਦਾ ਇਤਬਾਰ, ਇਸੇ ਨੂੰ ਆਖਣ ਨਵਾਂ ਵਪਾਰ, ਸਮੇਂ ਦੀ ਨਵੀਂਓ ਨਵੀਂ ਬਹਾਰ। ਨਜ਼ਰੋਂ ਪਾਰ ਨਜ਼ਰ ਨਾ ਆਵੇ, ਜਦ ਉਹ ਪਾਰ ਸਮੁੰਦਰੋਂ ਜਾਵੇ, ਗੱਲਾਂ ਕਰਦਾ ਦਿਖਦਾ ਰਹਿੰਦਾ, ਹੁਣ ਉਹ ਸਾਹਮਣੇ ਬਹਿ ਕੇ ਖਾਵੇ। ਵਧਿਆ ਸਭ ਦਾ ਕਾਰੋਬਾਰ, ਸਮੇਂ ਦੀ ਨਵੀਂਓ ਨਵੀਂ ਬਹਾਰ। ਸਭ ਨੇ ਸਾਥੀ ਨਵਾਂ ਬਣਾਇਆ, ਸਭ ਨੇ ਬੋਝੇ ਅੰਦਰ ਪਾਇਆ, ਸਭ ਦਾ ਚੇਤਾ ਇਸ ਦੇ ਅੰਦਰ, ਨਕਸ਼ੇ ਥਾਵਾਂ ਮਸਜਿਦ ਮੰਦਰ, ਨੱਚਦੀਆਂ ਉਂਗਲਾਂ ਦੇ ਵਿਚਕਾਰ, ਸਮੇਂ ਦੀ ਨਵੀਂਓ ਨਵੀਂ ਬਹਾਰ। ਘਰ ਤੋਂ ਬਹਿ ਕੇ ਹੁਕਮ ਚਲਾਵੇਂ, ਕਿਧਰੇ ਜਾਵੇਂ ਨਾ ਤੂੰ ਆਵੇਂ, ਦਫ਼ਤਰ ਬਣਿਆ ਘਰ ਦਾ ਵਿਹੜਾ, ਤੂੰ ਦੇਵੇਂ ਵਿਹੜੇ ਦੇ ਵਿੱਚ ਗੇੜਾ, ਸਿਰ ਤੇ ਚੁੱਕ ਕੇ ਸਭ ਦਾ ਭਾਰ, ਸਮੇਂ ਦੀ ਨਵੀਂਓ ਨਵੀਂ ਬਹਾਰ। ਸਮੁੰਦਰੋਂ ਆਰ, ਸਮੁੰਦਰੋਂ ਪਾਰ, ਸਮੇਂ ਦੀ ਨਵੀਂਓ ਨਵੀਂ ਬਹਾਰ।
میرے کجھ ਸਾਥੀ ਸੋਚਦੇ ਹੋਣਗੇ ਕਿ ਇਹ ਕਵਿਤਾ ਕਿਸ ਦੇ ਬਾਰੇ ਹੈ। ਪਹਿਲੇ ਬੰਦ ਦੇ ਵਿੱਚ ਇਹ ਸੋਸ਼ਲ ਮੀਡੀਆ ਬਾਰੇ ਹੈ। ਦੂਸਰੇ ਬੰਦ ਦੇ ਵਿੱਚ ਜਿਹੜਾ ਸਾਡੀ ਆਨਲਾਈਨ ਅਸੀਂ ਟ੍ਰਾਂਜ਼ੈਕਸ਼ਨ ਕਰਦੇ ਹਾਂ, ਅੱਜ ਕੱਲ੍ਹ ਚੀਜ਼ਾਂ ਖਰੀਦਦੇ ਵੇਚਦੇ ਹਾਂ, ਇਹ ਉਹਦੇ ਬਾਰੇ ਹੈ। ਤੀਸਰੇ ਬੰਦ ਵਿੱਚ ਅਸੀਂ ਜਿਹੜੀ ਵੀਡੀਓ ਟਾਕਿੰਗ ਕਰਦੇ ਹਾਂ, ਵੀਡੀਓ ਕਾਨਫਰੰਸਿੰਗ ਜਾਂ ਵੀਡੀਓ ਕਨਵਰਸੇਸ਼ਨ ਕਰਦੇ ਹਾਂ, ਉਹਦੇ ਬਾਰੇ ਹੈ। ਚੌਥਾ ਬੰਦ ਜਿਹਦੇ ਵਿੱਚ ਮੈਂ ਕਿਹਾ ਕਿ ਸਭ ਨੇ ਸਾਥੀ ਨਵਾਂ ਬਣਾਇਆ, ਇਹ ਮੋਬਾਈਲ ਬਾਰੇ ਹੈ। ਔਰ ਇਹਦਾ ਅਖੀਰਲਾ ਜਿਹੜਾ ਬੰਦ ਹੈ, ਜਿਹਨੂੰ ਕਿਹਾ ਕਿ ਘਰ ਤੋਂ ਬਹਿ ਕੇ ਹੁਕਮ ਚਲਾਵੇਂ, ਇਹ ਸਾਡੇ ਆਨਲਾਈਨ ਵਰਕ ਫਰੋਮ ਹੋਮ ਬਾਰੇ ਹੈ। ਤੋ ਇਹ ਕਵਿਤਾ ਬਿਲਕੁਲ ਨਵੀਂ ਟੈਕਨੋਲੋਜੀ ਬਾਰੇ ਹੈ। ਇੱਕ ਹੋਰ ਕਵਿਤਾ ਹੈ ਕਿ ਕਿਉਂਕਿ ਬਾਲ ਕਵਿਤਾਵਾਂ ਨੇ, ਬੱਚਿਆਂ ਦੀ ਰੁਚੀ ਨੂੰ ਸਾਹਮਣੇ ਰੱਖ ਕੇ ਲਿਖੀਆਂ ਗਈਆਂ ਨੇ। ਲੱਗੀ ਹੋਵੇ ਭੁੱਖ ਤਾਂ ਫਿਰ ਰੋਟੀ ਦਾ ਸਵਾਦ ਹੈ, ਜਦੋਂ ਜਦੋਂ ਖਾਧੀ ਹੋਵੇ ਉਦੋਂ ਉਦੋਂ ਯਾਦ ਹੈ। ਕੌਲੀ ਹੋਵੇ ਦਾਲ ਦੀ ਤੇ ਸਬਜ਼ੀ ਦੀ ਵੱਖ ਹੋਵੇ, ਚਟਨੀ, ਅਚਾਰ ਤੇ ਸਲਾਦ ਉੱਤੇ ਅੱਖ ਹੋਵੇ, ਕੱਚੀ ਕੱਚੀ ਮੂਲੀ ਦਾ ਵੀ ਕੱਟਿਆ ਸਲਾਦ ਹੋਵੇ, ਤਿੰਨ ਚਾਰ ਰੋਟੀਆਂ ਦਾ ਆਪਣਾ ਸਵਾਦ ਹੋਵੇ, ਜਦੋਂ ਜਦੋਂ ਖਾਧੀ ਹੋਵੇ ਉਦੋਂ ਉਦੋਂ ਯਾਦ ਹੈ। ਰਾਤ ਦੀਆਂ ਮੱਕੀ ਦੀਆਂ ਰੋਟੀਆਂ ਨੂੰ ਚੂਰਿਆ, ਦਹੀਂ ਖੁੱਲ੍ਹਾ ਪਾਇਆ ਉੱਤੇ ਲੂਣ ਮਿਰਚ ਧੂੜਿਆ। ਤਾਜ਼ੀ ਤਾਜ਼ੀ ਠੰਡ ਹੋਵੇ, ਸਰਦੀ ਦੀ ਰੁੱਤ ਹੋਵੇ, ਲੱਤਾਂ ਉੱਤੇ ਲੋਈ ਹੋਵੇ, ਨਿੱਘੀ ਨਿੱਘੀ ਧੁੱਪ ਹੋਵੇ, ਭਰ ਭਰ ਚਮਚੇ ਨੂੰ ਖਾਣ ਦਾ ਸਵਾਦ ਹੈ। ਜਦੋਂ ਜਦੋਂ ਖਾਧੀ ਹੋਵੇ ਉਦੋਂ ਉਦੋਂ ਯਾਦ ਹੈ। ਚੁੱਲ੍ਹੇ ਉੱਤੇ ਤੌੜੀ ਵਿੱਚ ਰਿੱਝਦਾ ਜੇ ਸਾਗ ਹੋਵੇ, ਸਰ੍ਹੋਂ ਦੀਆਂ ਗੰਦਲਾਂ ਦਾ ਕੂਲਾ ਕੂਲਾ ਭਾਗ ਹੋਵੇ, ਬਾਥੂ, ਮੇਥੀ, ਧਨੀਆ ਤੇ ਪਾਲਕ ਰਲਾਈ ਹੋਵੇ, ਲੱਭ ਕੇ ਲਿਆਂਦੀ ਪਾਈ ਓਸ 'ਚ ਚਲਾਈ ਹੋਵੇ, ਘੋਟਿਆ ਮਧਾਣੀਆਂ ਦਾ ਖਾਧਾ ਹੋਵੇ ਯਾਦ ਹੈ। ਮੱਖਣੀ ਦੇ ਪੇੜੇ ਨਾਲ ਆਪਣਾ ਸਵਾਦ ਹੈ। ਲੱਗੀ ਹੋਵੇ ਭੁੱਖ ਤਾਂ ਫਿਰ ਰੋਟੀ ਦਾ ਸਵਾਦ ਹੈ, ਜਦੋਂ ਜਦੋਂ ਖਾਧੀ ਹੋਵੇ ਉਦੋਂ ਉਦੋਂ ਯਾਦ ਹੈ। ਇੱਕ ਆਖਰੀ ਕਵਿਤਾ ਹੈ ਕਿ ਇਹ ਬੁਝਾਰਤਾਂ ਨੇ ਜਿਹੜੀਆਂ ਅਸੀਂ ਨਵੇਂ ਢੰਗ ਦੇ ਵਿੱਚ ਪੁੱਛੀਆਂ ਨੇ। ਬੁੱਝਣੀਆਂ ਬਾਤਾਂ ਨਾਲ ਪਾਉਣੀਆਂ ਬੁਝਾਰਤਾਂ, ਸ਼ਬਦਾਂ 'ਚ ਰੱਖੀਆਂ ਮੈਂ ਬੰਨ੍ਹ ਕੇ ਸ਼ਰਾਰਤਾਂ। ਰਾਤ ਨੂੰ ਆਕਾਸ਼ ਨੂੰ ਮੈਂ ਤਾਰੇ ਲਾਹੇ ਹੋਏ ਨੇ, ਰਾਤ ਨੂੰ ਆਕਾਸ਼ ਤੋਂ ਮੈਂ ਤਾਰੇ ਲਾਹੇ ਹੋਏ ਨੇ, ਰੱਖ ਕੇ ਮੁਕੈਸ਼ ਵਿੱਚ ਸਾਰੇ ਲਾਏ ਹੋਏ ਨੇ। ਚਾਈਂ ਚਾਈਂ ਸਿਰਾਂ ਉੱਤੇ ਤਾਣੀ ਤਣੀ ਹੋਈ ਹੈ, ਸਾਰਿਆਂ ਲਈ ਵੱਖਰੀ ਕਹਾਣੀ ਬਣੀ ਹੋਈ ਹੈ। ਦਾ ਚਾਅ ਨਾਲ ਲੈਂਦੀਆਂ ਨੇ ਰਾਣੀਆਂ ਸੁਆਣੀਆਂ, ਅੱਜ ਕੱਲ੍ਹ ਜਾਪਦੀਆਂ ਗੱਲਾਂ ਉਹ ਪੁਰਾਣੀਆਂ। ਤੁਸੀਂ ਬੁੱਝਣਾ ਇਹ ਕਿਹੜੀ ਚੀਜ਼ ਹੈ।
ਜਦੋਂ ਚਾਹਾਂ, ਜਿੱਥੇ ਚਾਹਾਂ, ਬੂਹਾ ਉਹਦਾ ਖੋਲ੍ਹ ਲਵਾਂ, ਖੋਲ੍ਹ ਕੇ ਗਿਆਨ ਜਿੱਥੇ ਜਾਵਾਂ ਉੱਥੇ ਡੋਲ੍ਹ ਲਵਾਂ। ਮੁੱਠੀ ਵਿੱਚ ਘੁੱਟਿਆ ਮੈਂ ਸਾਰੇ ਹੀ ਆਕਾਸ਼ ਨੂੰ, ਮਨ ਦੇ ਹਨੇਰੇ ਵਿੱਚ ਕਰਾਂ ਪ੍ਰਕਾਸ਼ ਨੂੰ। ਵਿਛੜੇ ਮਿਲਾਉਂਦਾ ਹੈ ਤੇ ਦੁਨੀਆ ਦਿਖਾਉਂਦਾ ਹੈ, ਮੇਰੇ ਨਾਲ ਰਹਿ ਕੇ ਕਈ ਕੌਤਕ ਰਚਾਉਂਦਾ ਹੈ। ਦੁਨੀਆ ਨੂੰ ਜੋੜਦਾ ਹੈ, ਜੋੜੀਆਂ ਨੂੰ ਲੋੜਦਾ ਹੈ, ਦੋਸਤਾਂ ਨੂੰ ਲੱਭਦਾ ਹੈ, ਦੁਸ਼ਮਣਾਂ ਨੂੰ ਮੋੜਦਾ ਹੈ। ਆਰ ਨਹੀਂ, ਪਾਰ ਨਹੀਂ, ਬਿਜਲੀ ਦੀ ਤਾਰ ਨਹੀਂ। ਕੋਈ ਦੱਸੋ ਥਾਂ ਜਿੱਥੇ ਇਸ ਦੀ ਵੀ ਮਾਰ ਨਹੀਂ। ਉਸ ਨੂੰ ਵਿਗੋਚਾ ਜਿਹਨੂੰ ਆਖਦੇ ਨੇ ਪਾਸ ਨਹੀਂ। ਹਰ ਬੰਦਾ ਆਮ ਇੱਥੇ, ਕੋਈ ਬੰਦਾ ਖਾਸ ਨਹੀਂ। ਸਿੱਖਣ ਸਿਖਾਉਣ ਨੂੰ ਤੇ ਦੇਖਣ ਦਿਖਾਉਣ ਨੂੰ, ਕਿਤੇ ਕਦੇ ਬਹਿ ਕੇ ਤਾਰ ਤਾਰ ਟੁਣਕਾਉਣ ਨੂੰ। ਕੋਈ ਆਖੇ ਇਸ ਵਿੱਚ ਰੂਹ ਵਸੀ ਹੋਈ ਹੈ, ਕੋਈ ਕਹੇ ਸਾਰੀ ਕਾਇਨਾਤ ਰਸੀ ਹੋਈ ਹੈ। ਤਾਲ ਮੇਲ ਸੁਰ ਤਾਲ ਮੇਲ ਜੋਲ ਰੱਖਦੇ, ਜਦੋਂ ਇੱਕੋ ਥਾਂ ਸਾਰੇ ਦੇਖੇ ਸੀ ਮੈਂ ਵਸਦੇ। ਜਦੋਂ ਕੋਈ ਦੇਖੇ ਉਹਨੂੰ ਆਖਦਾ ਹੈ ਗੋਲ ਹੈ, ਕਿੱਸਿਆਂ ਕਹਾਣੀਆਂ 'ਚ ਉਸ ਦਾ ਹੀ ਬੋਲ ਹੈ। ਸੋਹਣਾ ਜੇ ਕੋਈ ਜਾਪਦਾ ਹੈ, ਸੋਹਣਾ ਜੇ ਕੋਈ ਜਾਪਦਾ ਹੈ ਤਾਂ ਉਸ ਦਾ ਹੀ ਨਾਂ ਹੈ। ਚਾਂਦੀ ਜਿਹਾ ਰੰਗ ਹੈ ਤੇ ਮਿੱਠੀ ਮਿੱਠੀ ਥਾਂ ਹੈ। ਕਦੇ ਕਿਸੇ ਰੂਪ ਵਿੱਚ, ਕਦੇ ਕਿਸੇ ਢੰਗ ਵਿੱਚ, ਦੇਖਦੇ ਹਾਂ ਸਾਰੇ ਉਹ ਰਹਿੰਦਾ ਇੱਕ ਰੰਗ ਵਿੱਚ। ਇਹ ਬੁੱਝਣੀਆਂ ਬਾਤਾਂ ਨਾਲ ਪਾਉਣੀਆਂ ਬੁਝਾਰਤਾਂ, ਸ਼ਬਦਾਂ 'ਚ ਰੱਖੀਆਂ ਮੈਂ ਬੰਨ੍ਹ ਕੇ ਸ਼ਰਾਰਤਾਂ। ਬੁੱਝਣੀਆਂ ਬਾਤਾਂ ਮੈਂ ਪਾਉਣੀਆਂ ਬੁਝਾਰਤਾਂ, ਸ਼ਬਦਾਂ 'ਚ ਰੱਖਣੀਆਂ ਬੰਨ੍ਹ ਕੇ ਸ਼ਰਾਰਤਾਂ। ਤੋ ਇਹ ਕੁਛ ਬਾਲ ਕਵਿਤਾਵਾਂ ਨੇ ਜਿਹੜੀਆਂ ਪਿਛਲੇ ਦਿਨਾਂ ਵਿੱਚ ਲਿਖੀਆਂ ਔਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਈਆਂ ਹੋਣਗੀਆਂ। ਅਗਲੇ ਕਿਸੇ ਐਪੀਸੋਡ ਵਿੱਚ ਹੋਰ ਕਵਿਤਾਵਾਂ ਨਾਲ ਮਿਲਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।